ਇਹ ਸਵਾਲ ਪੁੱਛਣਾ ਚਾਹੁੰਦਾ, ਜਿਹੜੇ ਫੋਨ ਕਰ ਕਰ ਪ੍ਰਚਾਰਕਾਂ ਨੂੰ ਧਮਕੀਆਂ ਦੇ ਰਹੇ ਨੇ, ਪ੍ਰਚਾਰਕ ਵੀਰਾਂ ਨੂੰ ਧਮਕੀਆਂ ਦੇ ਰਹੇ ਨੇ, ਜਿਹੜੇ ਇਹ ਕਹਿ ਰਹੇ ਨੇ ਵੀ ਸਾਡਾ ਸਬੰਧ ਜਿਹੜਾ ਫਲਾਨੇ ਡੇਰੇ ਨਾਲ, ਧਮਕੇ ਡੇਰੇ ਨਾਲ, ਤੁਸੀਂ ਨਿੰਦਿਆ ਕਰਦੇ ਹੋ, ਗੁਰਬਾਣੀ ਦਾ ਸੱਚ ਨਹੀਂ ਸੁਣਾਉਂਦੇ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹ ਦੱਸੋ, ਜਿਹੜੇ ਇਹ ਗੱਲ ਈਰਖਾ ਕਰਦੇ ਨੇ ਡੇਰਿਆਂ ਦੇ ਵਿੱਚ ਵੀ ਮਜ਼੍ਹਬੀ ਸਿੱਖਾਂ ਦੇ ਭਾਂਡੇ ਅੱਡ ਨੇ, ਹੋਰ ਨੀਵੀਂ ਜਾਤੀ ਦਾ ਲੰਗਰ ਅੱਡ ਹੈ, ਉਹਨਾਂ ਨੂੰ ਦੂਜਿਆਂ ਦੇ ਨਾਲ ਬੈਠਣ ਨਹੀਂ ਦਿੱਤਾ ਜਾਂਦਾ, ਭਾਂਡਿਆਂ ਨੂੰ ਮਾਂਜਣ ਨਹੀਂ ਦਿੱਤਾ ਜਾਂਦਾ, ਇਹ ਵਿਤਕਰੇ ਜਿਹੜੇ ਨੇ ਇਹ ਕਿਉਂ ਕਰਦੇ ਨੇ? ਇਹਦਾ ਸਵਾਲ ਦਾ ਜਵਾਬ ਦੇਣ। ਮੇਰੇ ਮਾਲਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਪ੍ਰਚਾਰ ਫੇਰੀ ਸ਼ੁਰੂ ਕੀਤੀ ਤਾਂ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰੇ, ਕੋਈ ਜਾਤੀ ਵਿਤਕਰਾ ਨਹੀਂ, ਆਪਣਾ ਭਰਾ ਲੈ ਕੇ ਨਾਲ ਤੁਰੇ, ਆਪਣਾ ਭਰਾ ਕਿਹਾ ਜਦੋਂ ਕਿਸੇ ਨੇ ਪੁੱਛਿਆ। ਇੱਥੇ ਹੀ ਬਸ ਨਹੀਂ, ਫਿਰ ਹੋਰ ਵੀ ਕਿੰਨੇ ਪ੍ਰਮਾਣ। ਪੰਜ ਪਿਆਰਿਆਂ ਦੇ ਵਿੱਚ ਸਿੰਘਾਂ ਤੋਂ ਕੁਝ ਨਹੀਂ ਪੁੱਛਿਆ ਗਿਆ ਕਿ ਕਿਹੜੀ ਜਾਤ ਦਾ ਹੈ, ਬਸ ਗੁਰੂ ਅੱਗੇ ਸੀਸ ਭੇਟ ਦਿੱਤਾ। ਗੁਰੂ ਨੂੰ ਜਦੋਂ ਸੀਸ ਭੇਟ ਦਿੱਤਾ, ਪਿੱਛੇ ਰੰਚਕ ਮਾਤਰ ਵੀ ਕੋਈ ਪ੍ਰਸ਼ਨ ਖੜ੍ਹਾ ਨਹੀਂ ਹੋਇਆ। ਫਿਰ ਇੱਥੇ ਬਾਣੀ ਦੀ ਜਦੋਂ ਮੇਰੇ ਮਾਲਕ ਜੀ ਨੇ ਕਿਰਪਾ ਕੀਤੀ, ਬਾਣੀ ਨੂੰ ਦਰਜ ਕੀਤਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ, ਤਾਂ ਉੱਥੇ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਰੱਖਿਆ, ਬਾਬਾ ਸੈਣ ਜੀ ਦੀ ਬਾਣੀ ਨੂੰ ਰੱਖਿਆ, ਬੇਣੀ ਜੀ ਦੀ ਬਾਣੀ ਨੂੰ ਰੱਖਿਆ। ਉਹਨਾਂ ਨੇ ਕੋਈ ਵਿਤਕਰਾ ਨਹੀਂ ਕੀਤਾ। ਇੱਥੇ ਨਾਮੇ ਵਰਗੇ ਵੀ ਬੈਠੇ ਨੇ, ਭਗਤ ਨਾਮਦੇਵ ਜੀ ਵਰਗੇ। ਫਿਰ ਅੱਜ ਇਹ ਲੋਕ ਕੌਣ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਡੇਰਿਆਂ ਵਿੱਚ ਪ੍ਰਕਾਸ਼ ਕਰਕੇ ਲੋਕਾਂ ਦੀਆਂ ਜਾਤਾਂ ਪਾਤਾਂ ਪੁੱਛਦੇ ਫਿਰਨ? ਇਹਨਾਂ ਨੂੰ ਕੋਈ ਹੱਕ ਨਹੀਂ ਪੁੱਛਣ ਦਾ। ਗੁਰਬਾਣੀ ਨਾਲ ਜੀਵਨ ਜਿਉਣਾ ਸ਼ੁਰੂ ਕਰੀਏ। ਗੁਰਬਾਣੀ ਇਕੱਲੀ ਪੜ੍ਹਨ ਤੱਕ ਨਹੀਂ, ਪੜ੍ਹਿਆ ਸੁਣਿਆ ਇੱਥੇ ਪ੍ਰਵਾਨ ਹੈ। ਜਿਹੜਾ ਪੜ੍ਹ ਕੇ ਸੁਣਦਾ ਹੈ, ਸੁਣ ਕੇ ਉਸ ਨੂੰ ਮਨ ਅੰਦਰ ਮੰਨ ਲੈਂਦਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਦਰ ਪਿਆਰ ਵਸ ਜਾਂਦਾ ਹੈ ਉਸ ਮੰਨੇ ਦਾ। ਪਰਮਾਤਮਾ ਪ੍ਰਤੀ ਪਿਆਰ ਨੂੰ ਅੰਦਰ ਪੈਦਾ ਕਰੀਏ, ਐਵੇਂ ਫੋਕੀਆਂ ਧਮਕੀਆਂ ਨਾ ਦਈਏ। ਇਹਨਾਂ ਧਮਕੀਆਂ ਦੇ ਨਾਲ ਪ੍ਰਚਾਰਕ ਡਰਨ ਵਾਲੇ ਨਹੀਂ। ਜੋ ਬਾਣੀ ਦਾ ਇਹ ਬਚਨ ਪੜ੍ਹ ਲੈਂਦੇ ਨੇ, ਨਿਰਭਉ ਜਪੈ ਸਗਲ ਭਉ ਮਿਟੇ, ਉਹ ਸਾਰੇ ਭਇਆਂ ਤੋਂ ਉੱਤੇ ਉੱਠ ਜਾਂਦੇ ਨੇ। ਉਹਨਾਂ ਨੂੰ ਕਿਸੇ ਦਾ ਭੈ ਨਹੀਂ, ਕਿਸੇ ਦਾ ਡਰ ਨਹੀਂ। ਸੱਚ ਬੋਲਣ ਵਾਲਿਆਂ ਨੂੰ ਨਾ ਡਰਾਇਆ ਜਾ ਸਕਦਾ, ਨਾ ਹੀ ਉਹ ਡਰਦੇ ਨੇ, ਨਾ ਹੀ ਉਹ ਕਿਸੇ ਨੂੰ ਡਰਾਉਂਦੇ ਨੇ। ਸੱਚ ਲੋਕਾਂ ਦੇ ਸਾਹਮਣੇ ਰੱਖਿਆ ਜਾ ਰਿਹਾ। ਅੱਜ ਦੁਨੀਆ ਦੇ ਵਿੱਚ ਇਹ ਗੱਲ ਪਤਾ ਲੱਗ ਚੁੱਕੀ ਆ ਕਿ ਸੱਚ ਬੋਲਣ ਉੱਤੇ ਕਿੰਨਾ ਅੱਤਿਆਚਾਰ ਕੀਤਾ ਜਾਂਦਾ। ਕਿਤੇ ਉਹ ਕੋਈ ਬੰਦਾ ਉੱਠ ਕੇ ਅੱਤਿਆਚਾਰ ਕਰਦਾ, ਕਿਤੇ ਕੋਈ ਚੇਲਾ ਹੈ ਕਿਸੇ ਬੂਬਣੇ ਦਾ, ਕਦੇ ਕਿਸੇ ਡੇਰੇਦਾਰ ਦਾ ਕੋਈ ਸੇਵਕ ਹੈ। ਮੇਰੀ ਹੱਥ ਜੋੜ ਬੇਨਤੀ ਹੈ ਖਾਲਸਾ ਜੀ, ਅਸੀਂ ਸਮਝਣ ਦਾ ਯਤਨ ਕਰੀਏ ਕਿ ਇਹਨਾਂ ਚੱਕਰਾਂ ਦੇ ਵਿੱਚ ਨਾ ਪੈ ਕੇ ਗੁਰਬਾਣੀ ਦੇ ਸੱਚੇ ਗਿਆਨ ਨੂੰ ਜ਼ਿੰਦਗੀ ਦੇ ਵਿੱਚ ਵਸਾਈਏ, ਤਾਂ ਹੀ ਸਾਡਾ ਜੀਵਿਆ ਹੋਇਆ ਸਫਲ ਹੈ।